ਨਾਨੋ
ਚੰਗੇ ਜੋ ਉਸਤਾਦ ਕਿਸੇ ਦਾ
ਆਵੇ ਵਕਤ ਤੂਫਾਨਾਂ ਨੂੰ,
ਅਮਨ ਦੋਲ ਵੀ ਕਰੇ ਸਲਾਮਾਂ।
ਐ ਚੁੱਕ ਚੁੱਕ ਕੇ ਪਹਿਲਵਾਨਾਂ ਨੂੰ।
ਉਧਰ ਬਿੰਦਾ ਬਿਸ਼ਨਪੁਰੀਆ ਕਹਿੰਦੇ ਪੱਠਾ ਸਾਡੇ ਲਹਿੰਬਰ ਪਹਿਲਵਾਨ ਜੀ ਹੋਰਾਂ ਦਾ ਬਿੰਦਾ ਬਿਸ਼ਨਪੁਰ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਐਨਾ ਗੱਭਰੂਆਂ ਦਰਮਿਆਨ ਹੈ, ਐਨਾ ਗੱਭਰੂਆਂ ਦਰਮਿਆਨ ਹੈ।
ਓ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਕਿਰੀਆਂ ਉਦੋਂ ਬਦਾਮਾਂ ਵਿੱਚੋਂ ਬਾਹਰ ਹੀ ਆਉਂਦੀਆਂ।
ਬਹੁਤ ਦੋਨੇ ਮੁੰਡੇ ਬਹੁਤ ਤੇਜ਼ ਤਰਾਰ ਬੰਦੇ ਆ, ਦੋਨੇ ਟੈਕਰ ਆ।
ਲੱਗੇ।
ਇਹ ਕੁਲਵੀਰ ਭਾਈ ਅਮਰੀਕ ਵੀ ਤੇ ਬਾਹਾਂ ਮਰੋੜਦਾ ਹੁੰਦਾ ਸੀ ਭਲਵਾਨਾਂ ਦੀਆਂ। ਅਮਰੀਕ ਗੱਲ ਨੂੰ ਪੁੱਜਾ ਵੀ।
ਥਾਪਾ ਜੀ ਗਰਮ ਨਹੀਂ ਹੋਇਆ ਹੁਣ, ਬਾਤ ਵੱਧ ਪੈਂਦੀ ਹੈ। ਸ਼ਾਬਾਸ਼।
ਓ ਬੱਲੇ ਬੱਲੇ ਵੀ। ਕਹਿੰਦਾ ਸੀਟੀ ਮੈਸੀ ਦੀ ਫਰਾਟਾ ਫੋੜਦਾ। ਉਹ ਕੀ ਕਹਿਣਾ ਇੰਟਰ ਦੇ ਜ਼ੋਰ ਦਾ, ਕਿ ਦਰਸ਼ਕੋ ਨਹੀਂ ਕਿਸਾ ਮੋੜਦਾ ਦਰਸ਼ਕੋ। ਐ ਤਾਂ ਬਈ ਸਿਰਾਈ ਹੋ ਗਿਆ, ਹੇਰਾ ਵਾਲੇ ਸਿਰਾਈ ਹੋ ਗਿਆ ਹੱਥ ਵਾਲੇ। ਬਹੁਤ ਵਧੀਆ ਕੁਸ਼ਤੀ। ਉਹ ਬੱਲੇ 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 ਆ, ਉਹ ਤਾੜੀ ਮਾਰ ਦੋ। ਉਹ ਬੱਲੇ, ਇਹ ਕਹਿੰਦੇ ਸਿਰਾਈ ਹੁੰਦਾ ਪਿਆ। ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ।
ਦਵਿੰਦਰ ਆਪ ਰਾਹੁਲ ਬਾਹਾਂ ਮਰੋੜਦਾ, ਨਿਗਾਹ ਜਿਹਾ ਤਾਂ ਜਵਾਕ ਵਾ।
ਇਹ ਜਵਾਕ ਦੇ ਕੰਮ ਵੇਖੂ ਤੇ ਨਾ ਲੈਂਦਾ ਨਹੀਂ ਕੋਈ ਵੀ ਭੱਜਿਆਂ ਦਾ। ਅਮਰੀਕ ਭਲਵਾਨ ਕਹਿੰਦਾ ਕੁਸ਼ਤੀ ਖਾੜੇ 'ਚ ਹੀ ਲਈ ਜਾਣੀ ਆ। ਬੱਲੇ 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 ਬੱਲੇ, ਐ ਤਾਂ ਬਈ ਜ਼ੋਰ ਪੂਰਾ ਹੀ ਲੱਗ ਗਿਆ, ਜ਼ੋਰ ਤਾਂ ਬਈ ਪੂਰਾ ਹੀ ਲੱਗ ਗਿਆ। ਕਹਿੰਦਾ ਕਿ ਲੋਹਾ ਕਰਦਾ ਲੋਹੇ ਨੂੰ।
ਸਿੰਘ ਦੀਪਾ ਅਮਰੀਕਾ, ਉਹ ਵੀ ਨਹੀਂ ਆਇਆ ਕੋਈ ਵੀ ਮੈਂਬਰ। ਦਿਆਲ ਚੰਦ।
ਇਹ ਬਖਤਿਆਰ ਸਿੰਘ ਜੀ ਹੇਰ ਸਾਹਿਬ ਸਰਪੰਚ ਸਾਹਿਬ ਆਖਦੇ, ਕਹਿੰਦੇ ਕਲੇਰ ਅੱਜ ਮਹਾਯੁੱਧ ਹੋਣਾ, ਹੈਪੀ ਸੰਧੂ ਨੇ ਆਉਣਾ, ਅੱਜ ਸਾਡੇ ਡਿੰਪੇ ਭਰਾ ਸਰਪੰਚ ਨੇ ਆਉਣਾ, ਦਈਆ ਸਾਹਿਬ ਨੇ ਆਉਣਾ, ਨਕੋਦਰ ਦੇ ਇੰਚਾਰਜ ਆ। ਕਾਂਗਰਸ ਪਾਰਟੀ ਨੂੰ ਬਹੁਤ ਮਾਣ ਹੈ ਔਰ ਸਾਡੇ ਸਮਰਾ ਸਾਹਿਬ ਨੂੰ ਬਹੁਤ ਮਾਣ ਹੈ। ਤੇ
ਇਹ ਤਾਂ ਬਈ ਸਿਰਾ ਹੁੰਦਾ ਪਿਆ। ਕਹਿੰਦਾ
ਆ ਰਾਹੁਲ ਆ ਆ ਮੈਂ ਵੀ ਦਵਿੰਦਰ ਆ ਵੇਖ ਕੁਸ਼ਤੀ।
ਓ ਬੱਲੇ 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 ਬੱਲੇ।
ਲੇਬਰ ਸਿਆ ਆ ਕੀਪਾ ਲੰਬੜਾ ਭੇੜੂ ਵਾਲਾ ਪਹੁੰਚਿਆ। ਹੁਣੇ ਥੋੜੇ ਦਿਨ ਪਹਿਲਾਂ ਮੈਚ ਕਰਵਾਏ ਤੇ ਸਾਢੇ ਚਾਰ ਵਜੇ ਪਹਿਲਾ ਮੈਚ ਹੋਇਆ। ਖੁਸ਼ ਆ ਸੰਧੂ ਜੱਟ ਵੀ ਖੁਸ਼ ਆ, ਟੈਂਪਾ ਸਾਡਾ ਭਰਾ ਸਰਪੰਚ ਵੀ ਖੁਸ਼ ਆ।
ਵਾਹਿਗੁਰੂ ਹਾਂ ਜੀ ਦਿਓ ਪਲੀਜ਼ ਸਮਾਂ ਦਿਓ। ਜਿੱਤਾਂ ਹਾਰਾਂ ਦੇ ਮੁਕੱਦਰਾਂ ਦੀ ਖੇਡ ਹੈ ਉਧਰ ਅੰਕ
ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਕਹਿੰਦਾ ਜੇ ਨਿਭਾਉਣੀ ਨਹੀਂ ਸੀ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ, ਤਿੰਨੇ ਚੰਗੇ ਕੰਮ ਆਉਂਦੇ ਆ, ਚੇਲਾ ਖੁਰਪਾ ਤੇ ਖਿਡਾਰੀ।
ਆ ਕਹਿੰਦੇ ਸ਼ੇਰ ਆਏ ਸ਼ੇਰਗੜ੍ਹ ਫਲਾਹੀ ਵਾਲਾ, ਸ਼ੇਰਿਆ ਹੱਥ ਖੜਾ ਕਰਦੇ ਨੌਜਵਾਨ।
ਵਾਕਿਆ ਇਹਦੇ ਵਿੱਚ ਵੀ ਇਹਨੂੰ ਵੀ ਪਤਾ ਨਹੀਂ ਕਿੰਨਾ ਵਾਲਾ ਕੁਸ਼ਤੀ ਜਿੱਤ ਗਿਆ। ਅਖਾੜਾ ਖੰਨਾ ਕਹਿੰਦੇ ਸਾਹਮਣੇ
ਲਓ ਜੀ, ਜ਼ੋਰਦਾਰ ਤਾੜੀਆਂ ਮਾਰੋ ਹੇਰਾਂ ਵਾਲਿਓ।
ਹਾਂ,
ਉਹ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ
ਫੇਰ ਝੰਡੀ ਜਿੱਤ ਹੁੰਦੀ ਏ।
ਗਿਆਨਵਾਨ ਦੀ ਸੰਗਤ ਚੰਗੀ।
ਤਾਰ ਦੇਵੇ ਵਿਦਵਾਨਾਂ ਨੂੰ।
ਅੰਮੀ ਦੇਵੇ ਉਹ ਕੁੱਟ ਕੁੱਟ ਚੂੜੀਆਂ, ਜਦੋਂ ਲਾਈ ਦਾ ਮੈਦਾਨ ਵਿੱਚ ਗੇੜਾ, ਐਵੇਂ ਤੇ ਨਹੀਂ ਗੱਲਾਂ ਹੁੰਦੀਆਂ ਨਾ।
ਵੀਰ ਕਾਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਈਦਾ ਕਿ ਜਾਨ ਡਾਰਲਿੰਗ ਲਵ you ਤੇ ਬਚ ਕੇ ਬਣੀ ਇੱਥੇ ਤੇਰੇ ਕਹਿਰ ਬਜ਼ਾਰੀ ਜੁੱਸੇ ਬਾਗ ਪਹਾੜਾ ਖੁੱਲੇ
ਉਹ ਮੁੱਕਦੇ ਵਿੱਚ ਮੈਦਾਨਾਂ ਦੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਇਹ ਹਾਂ, ਸਾਡਾ ਵੀ ਗੋਬਿੰਦ ਆਇਆ, ਹੋਰ ਜਿੰਨੇ ਵੀ ਚੈਨਲ ਵਾਲੇ ਆਏ ਆ, ਇਹ ਜਿਨ੍ਹਾਂ ਨੇ ਲਾਈਵ ਦਿਖਾਇਆ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਪਹਿਲਵਾਨ ਆਏ ਆ, ਜਿੰਨੇ ਐਨ ਆਰ I ਵੀਰਾਂ ਨੇ ਪਹਿਲੇ ਨੰਬਰ ਦੀ ਕੁਸ਼ਤੀ, ਦੂਜੇ ਨੰਬਰ ਦੀ ਕੁਸ਼ਤੀ, ਸਾਰੇ ਇਹ ਜਿਨ੍ਹਾਂ ਨੇ ਸਹਿਯੋਗ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਅੱਜ ਸਾਡੇ ਪਿੰਡ ਹੇਰਾਂ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਹੋਇਆ, ਜੋ ਕਿ ਜੇ ਚੌਂਕੀਆਂ ਤੋਂ ਇੱਕ ਦਿਨ ਪਹਿਲਾਂ ਹੁੰਦਾ ਅਠਾਈ ਤਰੀਕ ਨੂੰ, ਤੇ ਦੂਸਰਾ ਇਹਦੇ ਵਿੱਚ ਅੱਜ ਬਾਬਾ ਇਹ, ਤਾਲਬ ਬਾਬਾ ਫਲਾਈ ਵਾਲਾ ਪਟਕੇ ਦਾ ਜੇਤੂ ਰਿਹਾ ਤੇ ਬਹੁਤ ਵਧੀਆ ਕੁਸ਼ਤੀ ਹੋਈ, ਬਹੁਤ ਇਹਨੇ ਸਾਰਿਆਂ ਨੇ ਇੰਜੋਏ ਕੀਤਾ ਏ।
ਇਸ ਕੁਸ਼ਤੀ ਦਾ ਕੋਈ ਇਨਾਮ ਵੀ ਸੀਗਾ ਜੀ?
ਇਨਾਮ ਇਹਦੇ ਵਿੱਚ ਮੇਰੇ ਹਿਸਾਬ ਨਾਲ ਲੱਖ ਕੁ ਰੁਪਈਆ ਸੀਗਾ ਦੋਨੇ, ਪਚਵੰਜਾ ਹਜ਼ਾਰ ਸੀਗਾ ਜਿੱਤਣ ਵਾਲੇ ਨੂੰ ਤੇ ਪੰਤਾਲੀ ਹਜ਼ਾਰ ਸੀਗਾ ਹਾਰਨ ਵਾਲੇ ਨੂੰ।